ਇੱਕ ਫੈਮਿਲੀ ਆ ਜਿਹਦੇ 'ਚ ਸਿਰਫ ਇੱਕ ਮਦਰ ਨੇ ਇਕੱਲੇ ਤੇ ਨਾਲ ਉਹਨਾਂ ਦੇ ਨੌਂ ਬੱਚੇ ਆ। ਇੱਕ ਸਫ਼ਰ ਆ ਪਚਾਸੀ ਸੌ ਕਿਲੋਮੀਟਰ ਲੰਬਾ ਤੇ ਇੱਕ ਜਗ੍ਹਾ ਵਾ ਜਿਹਨੂੰ ਧਰਤੀ ਦੇ ਉੱਪਰ ਸਵਰਗ ਕਿਹਾ ਜਾਂਦਾ, ਪਰ ਹੁਣ ਉੱਥੇ ਇੱਕ ਪਾਪ ਹੋਇਆ ਵਾ। ਇੱਕ ਲਾਸ਼ ਆ ਜਿਹੜੀ ਪਾਣੀ ਦੇ ਉੱਪਰ ਤੈਰ ਰਹੀ ਆ। ਇੱਕ ਹੋਰ ਡੈੱਡ ਬੋਡੀ ਆ ਜਿਹੜੀ ਚਾਰ ਸਾਲ ਤੋਂ ਵੇਟ ਕਰ ਰਹੀ ਆ ਕਿ ਕੋਈ ਆਊਗਾ ਤੇ ਉਹਦੀ ਅੰਤਮ ਕਿਰਿਆ ਕਰੂਗਾ। ਤੇ ਇੱਕ ਕੇਸ ਆ ਜਿਹੜਾ ਸਾਲਾਂ ਤੱਕ ਲੰਬਾ ਚੱਲਦਾ ਹੀ ਜਾ ਰਿਹਾ ਤੇ ਚੱਲਦਾ ਹੀ ਜਾ ਰਿਹਾ। ਕੀ ਹੈ ਇਹ ਸਾਰੀ ਦੀ ਸਾਰੀ ਕਹਾਣੀ? ਇਹਨੂੰ ਜਾਣਨ ਦੇ ਲਈ ਸਾਨੂੰ ਇਤਿਹਾਸ ਦੇ ਵਰਕਿਆਂ ਦੇ ਵਿੱਚ ਬਹੁਤ ਪਿੱਛੇ ਜਾਣਾ ਪਊਗਾ। ਦੇਸ਼ ਹੈ ਇੰਗਲੈਂਡ। ਇੰਗਲੈਂਡ ਦੇ ਵਿੱਚ ਇੱਕ ਜਗ੍ਹਾ ਵਾ ਡੈਵਨ ਕਰਕੇ। ਡੈਵਨ ਦੇ ਵਿੱਚ ਇੱਕ ਬਿਲਕੁਲ ਛੋਟਾ ਜਿਹਾ ਪਿੰਡ ਆ ਬ੍ਰੈਡਵਰਦੀ। ਉਸ ਛੋਟੇ ਜਿਹੇ ਪਿੰਡ ਦੇ ਵਿੱਚ ਇੱਕ ਛੋਟਾ ਜਿਹਾ ਘਰ ਆ, ਸਧਾਰਨ ਜਿਹਾ। ਉੱਥੇ ਇੱਕ ਫਿਓਨਾ ਨਾਮ ਦੇ ਲੇਡੀ ਰਹਿੰਦੇ ਨੇ। ਸ਼ਰਾਬ, ਡਰੱਗਸ ਦੇ ਉਹ ਸ਼ਿਕਾਰ ਨੇ, ਕੋਈ ਕੰਮਕਾਰ ਨਹੀਂ ਕਰਦੇ। ਉਹਨਾਂ ਦੀ ਜ਼ਿੰਦਗੀ ਦਾ ਜਿਹੜਾ ਤੋਰੀ ਫੁਲਕਾ ਵਾ ਉਹ ਸਾਰਾ ਚੱਲਦਾ ਵਾ ਗਵਰਨਮੈਂਟ ਦੇ ਸਹਾਰੇ, ਗਵਰਨਮੈਂਟ ਵੱਲੋਂ ਮਿਲਦੀ ਆਰਥਿਕ ਮਦਦ ਦੇ ਉੱਪਰ। ਬਹੁਤ ਸਾਰੇ ਲੋਕ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਆਉਂਦੇ ਆ, ਮਰਦ ਉਹਨਾਂ ਦੀ ਜ਼ਿੰਦਗੀ 'ਚ ਆਉਂਦੇ ਆ, ਕੁਝ ਟਾਈਮ ਉਹਨਾਂ ਦੇ ਨਾਲ ਸਪੈਂਡ ਕਰਨ ਤੋਂ ਬਾਅਦ ਉਹ ਚਲੇ ਜਾਂਦੇ ਆ, ਪਰ ਪਿੱਛੇ ਛੱਡ ਜਾਂਦੇ ਆ। ਕੋਈ ਇੱਕ ਬੱਚਾ ਛੱਡ ਕੇ ਗਿਆ ਤਾਂ ਕੋਈ ਦੋ ਬੱਚੇ ਛੱਡ ਕੇ ਗਿਆ। ਇਸੇ ਤਰ੍ਹਾਂ ਹੀ ਕਰਦੇ ਕਰਦੇ ਇੱਕ ਟਾਈਮ ਦੇ ਉੱਪਰ ਪੰਜ ਅਲੱਗ-ਅਲੱਗ ਮਰਦਾਂ ਤੋਂ ਨੌ ਬੱਚੇ ਹੋ ਜਾਂਦੇ ਆ। ਹੁਣ ਡੈਵਨ ਦੀ ਹਾਲਤ ਇੰਨੀ ਕੁ ਜ਼ਿਆਦਾ ਬੁਰੀ ਹੋ ਚੁੱਕੀ ਆ ਕਿ ਉਸ ਘਰ ਨੂੰ ਵੀ ਛੱਡ ਕੇ ਸੜਕ ਦੇ ਕਿਨਾਰੇ ਦੇ ਉੱਪਰ ਇੱਕ ਅਬੰਡੈਂਟ ਲਾਵਾਰਿਸ ਖੜੀ ਹੋਈ ਬੱਸ ਆ ਤੇ ਉਸ ਬੱਸ ਨੂੰ ਹੀ ਉਹ ਆਪਣਾ ਮੇਕ ਸ਼ਿਫਟ ਘਰ ਬਣਾ ਲੈਂਦੇ ਆ। ਕੁਝ ਸਾਲ ਇਸ ਤਰ੍ਹਾਂ ਲੰਘਦੇ ਆ ਤੇ ਗਵਰਨਮੈਂਟ ਵੱਲੋਂ ਉਹਨਾਂ ਨੂੰ ਫੇਰ ਤੋਂ ਇੱਕ ਛੋਟਾ ਜਿਹਾ ਘਰ ਕਿਸੇ ਜਗ੍ਹਾ ਦੇ ਉੱਪਰ ਦਿੱਤਾ ਜਾਂਦਾ। ਪਰ ਡੈਵਨ ਦੇ ਉੱਪਰ ਉਹਨਾਂ ਦੀ ਆਰਥਿਕ ਹਾਲਤ ਨੇ ਕਿਸੇ ਵੀ ਤਰ੍ਹਾਂ ਦੇ ਨਾਲ ਕੰਮ ਕਰਨ ਦਾ ਕਦੇ ਵੀ ਕੋਈ ਪ੍ਰੈਸ਼ਰ ਨਹੀਂ ਬਣਾਇਆ। ਗਵਰਨਮੈਂਟ ਆਪਣਾ ਕੰਮ ਕਰ ਰਹੀ ਆ। ਪਹਿਲਾਂ ਡੈਵਨ ਦੇ ਲਈ ਕਰਦੀ ਸੀ, ਹੁਣ ਉਹਨਾਂ ਦੇ ਨੌ ਬੱਚਿਆਂ ਦੀ ਵੀ ਆਰਥਿਕ ਸਹਾਇਤਾ ਗਵਰਨਮੈਂਟ ਵੱਲੋਂ ਹੀ ਕੀਤੀ ਜਾ ਰਹੀ ਆ। ਬੱਚੇ ਵੀ ਇੱਕ ਇਹੋ ਜਿਹੇ ਮਾਹੌਲ ਦੇ ਵਿੱਚ ਹੀ ਪਲ ਕੇ ਵੱਡੇ ਹੁੰਦੇ ਆ ਜਿੱਥੇ ਡੈਵਨ ਜਾਂ ਉਹਨਾਂ ਦਾ ਕੋਈ ਨਾ ਕੋਈ ਹੋਰ ਮਰਦ ਸਾਥੀ ਲਗਾਤਾਰ ਸਿਰਫ ਸ਼ਰਾਬ ਪੀ ਰਹੇ ਆ, ਡਰੱਗਸ ਲੈ ਰਹੇ ਆ। ਇੱਕ ਟਾਈਮ ਦੇ ਉੱਪਰ ਆ ਕੇ ਫਿਓਨਾ ਦੇ ਪਹਿਲੇ ਤਿੰਨ ਬੱਚੇ ਟੀਨੇਜਰ ਹੋ ਜਾਂਦੇ ਆ, ਟੀਨੇਜ ਦੇ ਵਿੱਚ ਪਹੁੰਚਦੇ ਆ। ਟੀਨੇਜ ਵਿੱਚ ਪਹੁੰਚਣ ਤੱਕ ਹੀ ਆਪਣੀ ਮਾਂ ਦੀਆਂ ਉਹੀ ਆਦਤਾਂ ਨੂੰ ਉਹ ਵੀ ਗ੍ਰਹਿਣ ਕਰਦੇ ਆ। ਫਿਓਨਾ ਦੀ ਤਰ੍ਹਾਂ ਹੀ ਉਹ ਵੀ ਡਰੱਗਸ, ਸ਼ਰਾਬ ਤੇ ਸੈਕਸ, ਇਹਨਾਂ ਤਿੰਨਾਂ ਦੇ ਵਿੱਚ ਇੰਡਲਜ ਹੋ ਜਾਂਦੇ ਆ, ਇਨਵੋਲਵ ਹੁੰਦੇ ਆ। ਕਿਉਂਕਿ ਉਹ ਖੁਦ ਵੀ ਇਹੀ ਚੀਜ਼ਾਂ ਕਰ ਰਹੇ ਸੀ ਤਾਂ ਕਦੇ ਵੀ ਆਪਣੇ ਕਿਸੇ ਵੀ ਬੱਚੇ ਨੂੰ ਇਹਨਾਂ ਦੇ ਵਿੱਚੋਂ ਕਿਸੇ ਵੀ ਗਲਤ ਕਦਮ ਦੇ ਲਈ ਨਹੀਂ ਰੋਕਿਆ। ਇਹਨਾਂ ਹੀ ਤਿੰਨਾਂ ਟੀਨੇਜ ਵਿੱਚ ਪਹੁੰਚੇ ਬੱਚਿਆਂ ਦੇ ਵਿੱਚੋਂ ਇੱਕ ਹੈ ਸਕਾਰਲੇਟ।
ਬਾਰਾਂ ਸਾਲ ਦੀ ਜਦੋਂ ਸਕਾਰਲੇਟ ਹੁੰਦੀ ਆ, ਉਦੋਂ ਹੀ ਉਹਦਾ ਸੰਬੰਧ ਬਣ ਜਾਂਦਾ ਇੱਕ ਬਾਈ ਸਾਲ ਦੇ ਨੌਜਵਾਨ ਦੇ ਨਾਲ। ਇਹ ਟੀਨ ਏਜ ਦੇ ਵਿੱਚ ਪਹੁੰਚੇ ਤਿੰਨੇ ਦੇ ਤਿੰਨੇ ਬੱਚੇ ਅਲੱਗ-ਅਲੱਗ ਪਾਰਟੀਆਂ ਦੇ ਵਿੱਚ ਜਾਂਦੇ ਆ, ਆਪਣੀਆਂ ਰਾਤਾਂ ਬਾਹਰ ਸਪੈਂਡ ਕਰਦੇ ਆ। ਹੁਣ ਆ ਜਾਂਦਾ ਸਾਲ ਦੋ ਹਜ਼ਾਰ ਸੱਤ। ਫਿਓਨਾ ਦੀ ਜ਼ਿੰਦਗੀ ਦੇ ਵਿੱਚ ਇੱਕ ਹੋਰ ਮਰਦ ਆਉਂਦਾ, ਉਹਦਾ ਨਾਮ ਹੈ ਰਾਬਰਟ ਕਲਾਰਕ। ਰਾਬਰਟ ਕਲਾਰਕ ਇੱਕ ਘੁੰਮੱਕੜ ਕਿਸਮ ਦਾ ਵਿਅਕਤੀ ਆ, ਦੁਨੀਆ ਜਹਾਨ ਦੇ ਵਿੱਚ ਘੁੰਮਣਾ ਉਹਦਾ ਸ਼ੌਕ ਆ। ਇੰਡੀਆ ਇੱਕ ਉਹ ਜਗ੍ਹਾ ਵਾ ਜਿੱਥੇ ਉਹ ਬਹੁਤ ਜ਼ਿਆਦਾ ਵਾਰ ਗਿਆ ਹੋਇਆ ਤੇ ਉਹਨੂੰ ਉਹ ਜਗ੍ਹਾ ਬਹੁਤ ਹੀ ਪਸੰਦ ਆ। ਤਾਂ ਫਿਓਨਾ ਦੇ ਨਾਲ ਰਿਲੇਸ਼ਨ ਵਿੱਚ ਆਉਣ ਤੋਂ ਬਾਅਦ ਰਾਬਰਟ ਕਲਾਰਕ ਫਿਓਨਾ ਨੂੰ ਇਹ ਕਹਿੰਦਾ ਕਿ ਮੈਂ ਇੰਡੀਆ ਜਾ ਰਿਹਾ ਵਾਂ, ਕਿ ਤੂੰ ਮੇਰੇ ਨਾਲ ਚੱਲ ਤੇ ਆਪਣੇ ਬੱਚਿਆਂ ਨੂੰ ਵੀ ਆਪਣੇ ਨਾਲ ਇੰਡੀਆ ਲੈ ਕੇ ਆ। ਇੰਡੀਆ ਇੱਕ ਬਹੁਤ ਹੀ ਜ਼ਿਆਦਾ ਵਧੀਆ ਜਗ੍ਹਾ ਵਾ, ਨਾਲੇ ਤੁਹਾਨੂੰ ਆਪਣੀ ਇਸ ਤਰ੍ਹਾਂ ਦੀ ਲਾਈਫ ਤੋਂ ਥੋੜੀ ਜਿਹੀ ਬ੍ਰੇਕ ਮਿਲੂਗੀ, ਥੋੜੀ ਚੇਂਜ ਮਿਲੂਗੀ। ਫਿਓਨਾ ਦੇ ਸਭ ਤੋਂ ਵੱਡੇ ਬੇਟੇ ਨੂੰ ਛੱਡ ਕੇ ਬਾਕੀ ਦੇ ਅੱਠੇ ਦੇ ਅੱਠੇ ਬੱਚੇ ਇਸ ਚੀਜ਼ ਦੇ ਉੱਪਰ ਬਹੁਤ ਹੀ ਜ਼ਿਆਦਾ ਐਕਸਾਈਟਡ ਹੁੰਦੇ ਆ, ਕਿਉਂਕਿ ਉਹਨਾਂ ਨੇ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਉਹਨੇ ਛੋਟੇ ਜਿਹੇ ਏਰੀਏ ਤੋਂ ਬਾਹਰ ਕੋਈ ਵੀ ਜਗ੍ਹਾ ਨਹੀਂ ਦੇਖੀ ਸੀ ਤੇ ਇਸ ਵਾਰ ਉਹਨਾਂ ਨੂੰ ਮੌਕਾ ਮਿਲ ਰਿਹਾ ਇੱਕ ਬਹੁਤ ਹੀ ਦੂਰ ਦਰਾਜ ਦੇ ਦੇਸ਼ ਜਾਣ ਦਾ, ਜਿਹਦਾ ਕਲਚਰ, ਜਿਹਦੀ ਸੁਸਾਇਟੀ, ਟ੍ਰੈਡੀਸ਼ਨਸ ਬਿਲਕੁਲ ਉਹਨਾਂ ਤੋਂ ਵੱਖਰੇ ਨੇ। ਹੋਰ ਬਹੁਤ ਸਾਰੇ ਯੂਰਪੀਅਨ ਲੋਕਾਂ ਦੀ ਤਰ੍ਹਾਂ ਹੀ ਰਾਬਰਟ ਕਲਾਰਕ ਦੀ ਵੀ ਅੱਗੇ ਪਹਿਲੀ ਪਸੰਦ ਇੰਡੀਆ ਦੇ ਵਿੱਚ ਹੈ ਗੋਆ। ਤਾਂ ਉਹਨਾਂ ਦਾ ਪਲਾਨ ਹੈ ਇੰਡੀਆ ਦੇ ਵਿੱਚ ਛੇ ਮਹੀਨੇ ਰੁਕਣ ਦਾ ਤੇ ਅਲੱਗ-ਅਲੱਗ ਜਗ੍ਹਾ ਦੇ ਉੱਪਰ ਜਾ ਕੇ ਉਹਨਾਂ ਚੀਜ਼ਾਂ ਨੂੰ ਦੇਖਣ ਦਾ। ਗੋਆ ਦਾ ਇੱਕ ਬਹੁਤ ਹੀ ਜ਼ਿਆਦਾ ਪ੍ਰਸਿੱਧ ਬੀਚ ਹੈਗਾ ਗੋਆ ਦੇ ਉੱਤਰ ਦਿਸ਼ਾ ਦੇ ਵੱਲ, ਅੰਜੁਨਾ ਬੀਚ। ਸਪੈਸ਼ਲੀ ਇਹ ਬਾਹਰੋਂ ਆਏ ਟੂਰਿਸਟਾਂ, ਜਿਹਨਾਂ ਨੂੰ ਆਪਾਂ ਗੋਰੇ ਕਹਿ ਦਿੰਦੇ ਆ, ਉਹਨਾਂ ਦੇ ਵਿੱਚ ਇਹ ਬਹੁਤ ਹੀ ਜ਼ਿਆਦਾ ਪਪੂਲਰ ਹੈ। ਜਨਵਰੀ ਦੋ ਹਜ਼ਾਰ ਅੱਠ ਦੇ ਵਿੱਚ ਇਹ ਸਾਰੇ ਜਾਣੇ ਗੋਆ ਦੇ ਅੰਜੁਨਾ ਬੀਚ ਦੇ ਉੱਪਰ ਪਹੁੰਚਦੇ ਆ ਤੇ ਉੱਥੇ ਹੀ ਆਪਣੀ ਰਿਹਾਇਸ਼ ਕਰਦੇ ਆ। ਹਰ ਕਿਸੇ ਦਾ ਟਾਈਮ ਬਹੁਤ ਵਧੀਆ ਗੁਜ਼ਰ ਰਿਹਾ ਵਾ। ਡਰੱਗਸ, ਅਲਕੋਹਲ ਇੰਗਲੈਂਡ ਦੇ ਨਾਲੋਂ ਬਹੁਤ ਹੀ ਜ਼ਿਆਦਾ ਸਸਤੇ ਰੇਟ ਦੇ ਉੱਪਰ ਰਾਬਰਟ ਕਲਾਰਕ ਨੂੰ ਤੇ ਫਿਓਨਾ ਨੂੰ ਮਿਲ ਰਹੀ ਆ ਤੇ ਨਾਲ ਹੀ ਮਿਲ ਰਹੀ ਆ ਉਹਨਾਂ ਦੇ ਦੋ ਹੋਰ ਬੱਚਿਆਂ ਨੂੰ। ਇਸ ਤੋਂ ਇਲਾਵਾ ਬਿਲਕੁਲ ਇੱਕ ਨਵਾਂ ਮਾਹੌਲ ਆ, ਤਾਂ ਬੱਚੇ ਇੱਥੇ ਆ ਕੇ ਬਹੁਤ ਹੀ ਜ਼ਿਆਦਾ ਖੁਸ਼ ਨੇ। ਪਰ ਫਰਵਰੀ ਆਉਂਦੇ ਆਉਂਦੇ, ਕਿਉਂਕਿ ਗੋਆ ਦੇ ਵਿੱਚ ਉਹਨੂੰ ਇੱਕ ਮਹੀਨਾ ਹੋ ਚੁੱਕਿਆ, ਤਾਂ ਹੁਣ ਰਾਬਰਟ ਕਲਾਰਕ ਇੱਥੇ ਕਹਿੰਦਾ ਕਿ ਆਪਾਂ ਕਿਸੇ ਹੋਰ ਜਗ੍ਹਾ ਵੱਲ ਵੀ ਚੱਲਦੇ ਹਾਂ, ਹੋਰ ਜਗ੍ਹਾ ਵੀ ਆਪਾਂ ਨੂੰ ਦੇਖਣੀਆਂ ਚਾਹੀਦੀਆਂ। ਤਾਂ ਇਸ ਕਰਕੇ ਇਹ ਪੂਰਾ ਦਾ ਪੂਰਾ ਗਰੁੱਪ ਗੋਆ ਤੋਂ ਕਰਨਾਟਕ ਜਾਣ ਦਾ ਪਲਾਨ ਬਣਾ ਰਿਹਾ। ਪਰ ਇੱਥੇ ਫਿਓਨਾ ਦੀ ਬੇਟੀ ਸਕਾਰਲੇਟ ਫਿਓਨਾ ਨੂੰ ਇਹ ਕਹਿੰਦੀ ਆ ਕਿ ਮੈਂ ਤੁਹਾਡੇ ਨਾਲ ਨਹੀਂ ਜਾਣਾ ਚਾਹੁੰਦੀ, ਮੇਰਾ ਇਸ ਬੀਚ ਦੇ ਉੱਪਰ ਬਹੁਤ ਜ਼ਿਆਦਾ ਦਿਲ ਲੱਗਿਆ ਹੋਇਆ, ਮੈਂ ਕੁਝ ਆਪਣੇ ਦੋਸਤ ਬਣਾਏ ਆ, ਖਾਸ ਕਰਕੇ ਇੱਕ ਉਹਦਾ ਖਾਸ ਦੋਸਤ ਆ, ਉਹਦਾ ਨਾਮ ਆ ਜੂਲੀਓ ਲੋਬੋ। ਜੂਲੀਓ ਲੋਬੋ ਉੱਥੇ ਇੱਕ ਟੂਰ ਗਾਈਡ ਵੀ ਹੈ, ਅਲੱਗ-ਅਲੱਗ ਲੋਕਾਂ ਨੂੰ, ਟੂਰਿਸਟ ਨੂੰ ਅਲੱਗ-ਅਲੱਗ ਜਗ੍ਹਾ ਗੋਆ ਦੀਆਂ ਉਹ ਦਿਖਾਉਂਦਾ ਰਹਿੰਦਾ। ਤੇ ਇੰਨੇ ਇੱਕ ਟਾਈਮ ਦੇ ਵਿੱਚ ਹੀ ਸਕਾਰਲੇਟ ਦੀ ਜੂਲੀਓ ਲੋਬੋ ਦੇ ਨਾਲ ਬਹੁਤ ਗੂੜ੍ਹੀ ਦੋਸਤੀ ਹੋ ਜਾਂਦੀ ਆ। ਤਾਂ ਸਕਾਰਲੇਟ ਆਪਣੀ ਮਦਰ ਫਿਓਨਾ ਦੀ ਮਿੰਨਤ ਕਰਦੀ ਆ ਕਿ ਮੈਨੂੰ ਇੱਥੇ ਹੀ ਰਹਿਣ ਦਿੱਤਾ ਜਾਵੇ, ਤੇ ਮੈਂ ਤੁਹਾਡੇ ਨਾਲ ਨਹੀਂ ਜਾਣਾ ਚਾਹੁੰਦੀ। ਹਾਲੇ ਤੱਕ ਤੁਹਾਨੂੰ ਇੰਨਾ ਪਤਾ ਲੱਗ ਚੁੱਕਿਆ ਹੋਊ ਕਿ ਫਿਓਨਾ ਕਿਸ ਤਰ੍ਹਾਂ ਦੇ ਮਦਰ ਨੇ। ਤਾਂ ਫਿਰ ਇੱਕ ਵਾਰੀ ਆਪਣੇ ਹੀ ਪਾਸਟ, ਆਪਣੇ ਇਤਿਹਾਸ ਦੇ ਉੱਪਰ ਖਰਾ ਉਤਰਦੇ ਹੋਏ ਫਿਓਨਾ ਆਪਣੀ ਪੰਦਰਾਂ ਸਾਲ ਦੀ ਬੇਟੀ ਨੂੰ ਇੱਕ ਬਿਲਕੁਲ ਅਣਜਾਣ ਦੇਸ਼ ਦੇ ਬਿਲਕੁਲ ਅਣਜਾਣ ਸ਼ਹਿਰ ਦੇ ਵਿੱਚ, ਅਣਜਾਣ ਲੋਕਾਂ ਦੇ ਵਿੱਚ ਉਹ ਇਕੱਲਾ ਛੱਡ ਕੇ ਆਪਣੇ ਇੱਕ ਨਵੇਂ ਬਣਾਏ ਬॉयਫ੍ਰੈਂਡ ਦੇ ਨਾਲ ਕਰਨਾਟਕ ਚਲੇ ਜਾਂਦੇ ਆ। ਹੁਣ ਪਿੱਛੇ ਕਿਉਂਕਿ ਸਕਾਰਲੇਟ ਦੇ ਕੋਲੇ ਵੀ ਦਿੱਤੇ ਹੋਏ ਪੈਸੇ ਖਤਮ ਹੋ ਰਹੇ ਆ, ਤਾਂ ਆਪਣਾ ਖਰਚਾ ਕੱਢਣ ਦੇ ਲਈ ਸਕਾਰਲੇਟ ਉੱਥੇ ਜੂਲੀਓ ਲੋਬੋ ਦੁਆਰਾ ਦੱਸੇ ਹੋਏ ਕੁਝ ਅਲੱਗ-ਅਲੱਗ ਰੈਸਟੋਰੈਂਟ ਜਾਂ ਬਾਰਸ ਦੇ ਵਿੱਚ ਐਜ਼ ਵੇਟਰੈਸ ਕੰਮ ਵੀ ਕਰਦੀ ਆ, ਤੇ ਬਾਕੀ ਦਾ ਟਾਈਮ ਉਹ ਜ਼ਿਆਦਾਤਰ ਜੂਲੀਓ ਲੋਬੋ ਜਾਂ ਉਹਦੇ ਦੋਸਤਾਂ ਦੇ ਨਾਲ ਹੀ ਸਪੈਂਡ ਕਰਦੀ ਆ, ਤੇ ਜਿਹੜਾ ਉਹਦਾ ਰਾਤ ਦਾ ਸਟੇ ਹੈ ਉਹ ਵੀ ਜੂਲੀਓ ਲੋਬੋ ਦੇ ਘਰ ਦੇ ਅੰਦਰ ਹੀ ਆ। ਇੰਨੇ ਟਾਈਮ ਦੇ ਵਿੱਚ ਇੰਗਲੈਂਡ ਤੋਂ ਫਿਓਨਾ ਦੇ ਲਈ ਇੱਕ ਬੁਰੀ ਖਬਰ ਆਉਂਦੀ ਆ। ਉਹਨਾਂ ਦਾ ਸਭ ਤੋਂ ਵੱਡਾ ਬੇਟਾ, ਜਿਹਨੇ ਇੰਡੀਆ ਆਉਣ ਤੋਂ ਮਨਾ ਕੀਤਾ ਸੀ, ਇੰਗਲੈਂਡ ਦੇ ਵਿੱਚ ਪਿੱਛੇ ਉਹਦਾ ਇੱਕ ਬਹੁਤ ਬੁਰਾ ਐਕਸੀਡੈਂਟ ਹੁੰਦਾ, ਉਹਨੂੰ ਹਸਪੀਟਲ ਦਾਖਲ ਕਰਵਾਇਆ ਜਾਂਦਾ ਤੇ ਉਹਦੀ ਹਾਲਤ ਸੀਰੀਅਸ ਆ। ਇਹ ਗੱਲ ਹੈ ਸਤਾਰਾਂ ਫਰਵਰੀ ਦੋ ਹਜ਼ਾਰ ਅੱਠ ਦੀ। ਤਾਂ ਫਿਓਨਾ ਸਕਾਰਲੇਟ ਨੂੰ ਕਹਿੰਦੇ ਆ ਕਿ ਉੱਨੀ ਫਰਵਰੀ ਤੱਕ ਤੂੰ ਸਾਡੇ ਕੋਲੇ ਕਰਨਾਟਕ ਪਹੁੰਚ ਜਾ। ਕਰਨਾਟਕ ਦੇ ਵਿੱਚ ਉਹ ਰੁਕੇ ਹੋਏ ਸੀ ਗੋਕਰਨਾ ਨਾਮ ਦੀ ਇੱਕ ਜਗ੍ਹਾ ਦੇ ਉੱਪਰ। ਤਾਂ ਉੱਨੀ ਤਰੀਕ ਨੂੰ, ਉਸ ਤੋਂ ਦੋ ਦਿਨ ਹੀ ਬਾਅਦ ਸਕਾਰਲੇਟ ਉੱਥੇ ਪਹੁੰਚੂਗੀ ਤੇ ਉੱਥੋਂ ਇਹ ਪੂਰਾ ਦਾ ਪੂਰਾ ਪਰਿਵਾਰ ਇੰਗਲੈਂਡ ਦੇ ਲਈ ਰਵਾਨਾ ਹੋ ਜਾਊਗਾ। ਹੁਣ ਆ ਜਾਂਦੀ ਆ ਅਠਾਰਾਂ ਤਰੀਕ, ਅਠਾਰਾਂ ਫਰਵਰੀ ਦੋ ਹਜ਼ਾਰ ਅੱਠ ਦਾ ਦਿਨ। ਇਹ ਸਕਾਰਲੇਟ ਦਾ ਇੰਡੀਆ ਦੇ ਵਿੱਚ ਤੇ ਉਹਦੇ ਆਪਣੇ ਮਨਪਸੰਦ ਅੰਜੁਨਾ ਬੀਚ ਦੇ ਉੱਪਰ ਅਖੀਰਲਾ ਦਿਨ ਆ। ਉਹ ਇਸ ਦਿਨ ਨੂੰ ਯਾਦਗਾਰ ਬਣਾਉਣਾ ਚਾਹੁੰਦੀ ਆ, ਹੋਰ ਜ਼ਿਆਦਾ ਤੋਂ ਜ਼ਿਆਦਾ ਯਾਦਾਂ ਨਾਲ ਆਪਣੇ ਲੈ ਕੇ ਜਾਣਾ ਚਾਹੁੰਦੀ ਆ, ਇਹਨੂੰ ਬਹੁਤ ਜ਼ਿਆਦਾ ਇੰਜੋਏ ਕਰਨਾ ਚਾਹੁੰਦੀ ਆ। ਪਰ ਇਸ ਦਿਨ ਜੂਲੀਓ ਲੋਬੋ ਦੀ ਹਾਲਤ ਠੀਕ ਨਹੀਂ, ਉਹਨੂੰ ਬਹੁਤ ਜ਼ਿਆਦਾ ਟੈਂਪਰੇਚਰ ਹੁੰਦਾ, ਤਾਂ ਜੂਲੀਓ ਲੋਬੋ ਕਿਤੇ ਵੀ ਸਕਾਰਲੇਟ ਦੇ ਨਾਲ ਜਾਣ ਤੋਂ ਮਨਾ ਕਰ ਦਿੰਦਾ। ਪਰ ਇਸ ਗਰੁੱਪ ਦੇ ਵਿੱਚ ਇੱਕ ਹੋਰ ਲੜਕੀ ਹੈ ਰੂਬੀ ਨਾਮ ਦੀ। ਰੂਬੀ ਦੀ ਵੀ ਸਕਾਰਲੇਟ ਦੇ ਨਾਲ ਬਹੁਤ ਜ਼ਿਆਦਾ ਦੋਸਤੀ ਆ। ਤਾਂ ਰੂਬੀ ਤੇ ਸਕਾਰਲੇਟ ਉਹ ਪੂਰਾ ਦਿਨ ਇਕੱਠੀਆਂ ਹੀ ਸਪੈਂਡ ਕਰਦੀਆਂ ਨੇ, ਅਲੱਗ-ਅਲੱਗ ਜਗ੍ਹਾ ਦੇ ਉੱਪਰ ਜਾਂਦੀਆਂ ਨੇ, ਮਸਤੀ ਕਰਦੀਆਂ ਨੇ। ਫਾਈਨਲੀ ਰਾਤ ਦਾ ਇੱਕ ਵੱਜ ਜਾਂਦਾ। ਅਠਾਰਾਂ ਤੇ ਉੱਨੀ ਫਰਵਰੀ ਦੇ ਦਰਮਿਆਨੀ ਰਾਤ ਹੈਗੀ ਆ ਇਹ। ਰਾਤ ਦੇ ਪੂਰੇ ਇੱਕ ਵਜੇ ਰੂਬੀ ਸਕਾਰਲੇਟ ਨੂੰ ਕਹਿੰਦੀ ਆ ਕਿ ਹੁਣ ਮੈਂ ਆਪਣੇ ਘਰ ਜਾਣਾ ਚਾਹੁੰਦੀ ਆ। ਤਾਂ ਸਕਾਰਲੇਟ ਰਾਤ ਦੇ ਪੂਰੇ ਇੱਕ ਵਜੇ ਰੂਬੀ ਨੂੰ ਉੱਥੋਂ ਸੀ ਆਫ ਕਰਦੀ ਆ ਤੇ ਉਸ ਤੋਂ ਬਾਅਦ ਕੱਲੀ ਹੀ ਉੱਥੋਂ ਜੂਲੀਓ ਲੋਬੋ ਦੇ ਘਰ ਵੱਲ ਨੂੰ ਚੱਲ ਪੈਂਦੀ ਆ। ਅਗਲੇ ਦਿਨ ਦਿਨ ਦੇ ਚੜ੍ਹਾਅ ਦੇ ਉੱਪਰ, ਸੂਰਜ ਦੀ ਟਿੱਕੀ ਚੜ੍ਹਨ ਦੇ ਉੱਪਰ ਕੁਝ ਲੋਕ ਦੇਖਦੇ ਆ ਕਿ ਅੰਜੁਨਾ ਬੀਚ ਦੇ ਪਾਣੀ ਦੇ ਉੱਪਰ ਇੱਕ ਲਾਸ਼ ਤੈਰ ਰਹੀ ਆ। ਜਦੋਂ ਉਹਨੂੰ ਖਿੱਚ ਕੇ ਬੀਚ ਦੇ ਉੱਪਰ ਲਿਆਂਦਾ ਜਾਂਦਾ ਤਾਂ ਲੋਕਲ ਲੋਕ ਉਹਨੂੰ ਉਸੇ ਟਾਈਮ ਪਛਾਣ ਲੈਂਦੇ ਆ। ਇਹ ਲਾਸ਼ ਹੋਰ ਕਿਸੇ ਦੀ ਨਹੀਂ ਬਲਕਿ ਸਕਾਰਲੇਟ ਦੀ ਸੀ, ਕਿਉਂਕਿ ਸਕਾਰਲੇਟ ਉਸ ਬੀਚ ਦੇ ਉੱਪਰ ਪਿਛਲੇ ਬਹੁਤ ਟਾਈਮ ਤੋਂ ਰਹਿ ਰਹੀ ਸੀ। ਪੂਰਾ ਦਿਨ ਉੱਥੇ ਇੱਧਰ ਉੱਧਰ ਸਪੈਂਡ ਕਰਦੀ, ਹਰੇਕ ਕਿਸੇ ਦੇ ਨਾਲ ਮਿਲਦੀ, ਤਾਂ ਲੋਕਾਂ ਨੂੰ ਉਹਨੂੰ ਪਛਾਣਨ ਦੇ ਵਿੱਚ ਜ਼ਿਆਦਾ ਦੇਰ ਨਹੀਂ ਲੱਗੀ। ਪੁਲਿਸ ਆਪਣਾ ਕੰਮ ਕਰਨਾ ਸ਼ੁਰੂ ਕਰਦੀ ਆ ਤੇ ਪੁਲਿਸ ਨੇ ਆਪਣਾ ਕੰਮ ਉਸੇ ਤਰ੍ਹਾਂ ਹੀ ਕੀਤਾ ਜਿਵੇਂ ਕਿ ਕਿਤੇ ਵੀ ਕਿਸੇ ਵੀ ਜਗ੍ਹਾ ਦੇ ਉੱਪਰ ਇੰਡੀਅਨ ਪੁਲਿਸ ਕਰਦੀ ਆ। ਸ਼ਾਇਦ ਓਨਾ ਟਾਈਮ ਪੁਲਿਸ ਨੂੰ ਅੰਜੁਨਾ ਬੀਚ ਪਹੁੰਚਣ ਦੇ ਵਿੱਚ ਨਹੀਂ ਲੱਗਿਆ ਜਿੰਨੇ ਟਾਈਮ ਦੇ ਵਿੱਚ ਉਹਨਾਂ ਨੇ ਇਹ ਕੇਸ ਬੰਦ ਵੀ ਕਰਤਾ, ਸਾਰਾ ਕੁਝ ਖਤਮ ਵੀ ਹੋ ਗਿਆ। ਗੋਆ ਪੁਲਿਸ ਦੇ ਅਕੋਰਡਿੰਗ ਸਕਾਰਲੇਟ ਦੇ ਨਾਲ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਗਲਤ ਹਰਕਤ ਨਹੀਂ ਹੋਈ, ਨਾ ਹੀ ਉਹਦਾ ਕਤਲ ਹੋਇਆ। ਸਕਾਰਲੇਟ ਨੇ ਆਪਣੇ ਆਪ ਹੀ ਅੰਜੁਨਾ ਬੀਚ ਦੇ ਉੱਪਰ ਹੀ ਸੁਸਾਈਡ ਕੀਤਾ ਪਾਣੀ ਦੇ ਵਿੱਚ ਛਾਲ ਮਾਰ ਕੇ। ਕੁਝ ਘੰਟਿਆਂ ਤੋਂ ਬਾਅਦ ਹੀ ਗੋਕਰਨਾ ਦੇ ਵਿੱਚ ਇਹ ਖਬਰ ਮਿਲਦੀ ਆ ਫਿਓਨਾ ਨੂੰ। ਫੌਰਨ ਫਿਓਨਾ ਅੰਜੁਨਾ ਬੀਚ ਪਹੁੰਚਦੇ ਆ ਤੇ ਆਪਣੀ ਬੇਟੀ ਨੂੰ ਇਨਸਾਫ ਦਿਵਾਉਣ ਦੀ ਗੱਲ ਕਰਦੇ ਆ, ਤੇ ਉਹਨਾਂ ਦੇ ਅਕੋਰਡਿੰਗ ਇਹ ਬਿਲਕੁਲ ਪੋਸੀਬਲ ਨਹੀਂ ਹੈ ਕਿ ਸਕਾਰਲੇਟ ਨੇ ਖੁਦਕੁਸ਼ੀ ਕੀਤੀ ਹੋਵੇ। ਬਿਲਕੁਲ ਉਹਦੇ ਨਾਲ ਕਿਸੇ ਨੇ ਕੁਝ ਗਲਤ ਕੀਤਾ, ਗਲਤ ਕਰਨ ਤੋਂ ਬਾਅਦ ਉਹਦਾ ਕਤਲ ਕੀਤਾ ਵਾ। ਫਿਓਨਾ ਇੱਥੇ ਇਸ ਚੀਜ਼ ਦੀ ਮੰਗ ਕਰਦੇ ਆ ਕਿ ਸਕਾਰਲੇਟ ਦੇ ਬਾਡੀ ਦੀ ਦੁਬਾਰਾ ਆਟੋਪਸੀ ਕੀਤੀ ਜਾਵੇ, ਪੋਸਟਮਾਰਟਮ ਦੁਬਾਰਾ ਕੀਤਾ ਜਾਵੇ, ਕਿਉਂਕਿ ਉਹਨਾਂ ਨੂੰ ਪੁਲਿਸ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਕੋਈ ਯਕੀਨ ਨਹੀਂ ਹੈ। ਓਨਾ ਟਾਈਮ ਤੱਕ ਸਕਾਰਲੇਟ ਦੀ ਬਾਡੀ ਇੰਡੀਅਨ ਅਥਾਰਟੀਜ਼ ਦੇ ਕੋਲੇ ਸੀਗੀ। ਪੂਰਾ ਇੱਕ ਮਹੀਨਾ ਲੱਗਦਾ ਫਿਓਨਾ ਨੂੰ ਅਥਾਰਟੀਜ਼ ਨੂੰ ਇਸ ਚੀਜ਼ ਦੇ ਲਈ ਮਨਾਉਣ ਦੇ ਉੱਪਰ। ਪੂਰੇ ਇੱਕ ਮਹੀਨੇ ਤੋਂ ਬਾਅਦ ਸਕਾਰਲੇਟ ਦੀ ਬਾਡੀ ਦਾ ਦੁਬਾਰਾ ਤੋਂ ਪੋਸਟਮਾਰਟਮ ਕੀਤਾ ਜਾਂਦਾ ਤੇ ਪੂਰੇ ਇੱਕ ਮਹੀਨੇ ਤੋਂ ਬਾਅਦ ਹੀ ਫਿਓਨਾ ਨੂੰ ਆਪਣੀ ਬੇਟੀ ਦੀਆਂ ਉਹ ਅਖੀਰਲੀਆਂ ਫੋਟੋਆਂ ਦਿਖਾਈਆਂ ਜਾਂਦੀਆਂ ਨੇ ਜਿਹੜੀਆਂ ਇਮੀਡੀਏਟਲੀ ਉਦੋਂ ਖਿੱਚੀਆਂ ਗਈਆਂ ਜਦੋਂ ਸਕਾਰਲੇਟ ਦੀ ਬਾਡੀ ਨੂੰ ਬੀਚ ਦੇ ਉੱਪਰ ਲਿਜਾਂਦਾ ਗਿਆ। ਉਹਨਾਂ ਫੋਟੋਆਂ ਦੇ ਵਿੱਚ ਫਿਓਨਾ ਕਲੀਅਰਲੀ ਦੇਖ ਸਕਦੇ ਸੀ ਕਿ ਸਕਾਰਲੇਟ ਦੀ ਬਾਡੀ ਦੇ ਉੱਪਰ ਸਪੈਸ਼ਲੀ ਉਹਦੇ ਗੁਪਤ ਅੰਗਾਂ ਦੇ ਨੇੜੇ ਬਹੁਤ ਸਾਰੀਆਂ ਸੱਟਾਂ ਦੇ ਨਿਸ਼ਾਨ ਨੇ। ਫਿਓਨਾ, ਰੋਬਰਟ ਕਲਾਰਕ ਤੇ ਬਾਕੀ ਉਹਨਾਂ ਦੇ ਬੱਚੇ ਇਸ ਤੋਂ ਬਾਅਦ ਹਰ ਰੋਜ਼ ਅੰਜੁਨਾ ਬੀਚ ਦੇ ਉੱਪਰ ਆਉਂਦੇ ਆ, ਹਰ ਕਿਸੇ ਨੂੰ ਮਿਲਦੇ ਆ ਤੇ ਕਿਸੇ ਵੀ ਸੁਰਾਗ ਦੀ ਭਾਲ ਦੇ ਵਿੱਚ ਪੂਰਾ ਦਿਨ ਉੱਥੇ ਖਾਕ ਛਾਣਦੇ ਆ। ਅੰਜੁਨਾ ਬੀਚ ਦੇ ਬਿਲਕੁਲ ਨਾਲ ਹੀ ਇੱਕ ਬਹੁਤ ਹੀ ਸੰਘਣਾ ਜੰਗਲ ਆ। ਹੁਣ ਤੋਂ ਜੋ ਵੀ ਕਰ ਰਿਹਾ ਵਾ ਉਹ ਵੀ ਸਿਰਫ ਫਿਓਨਾ ਕਰ ਰਿਹਾ। ਪੁਲਿਸ ਵੱਲੋਂ ਹਾਲੇ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਤਫਤੀਸ਼ ਨਹੀਂ ਕੀਤੀ ਜਾਂਦੀ। ਤਾਂ ਇੱਕ ਦਿਨ ਇਸੇ ਤਰ੍ਹਾਂ ਦੀ ਹੀ ਇੱਕ ਸਰਚ ਦੇ ਦੌਰਾਨ ਫਿਓਨਾ ਤੇ ਰੋਬਰਟ ਕਲਾਰਕ ਨੂੰ ਉਸੇ ਜੰਗਲ ਦੇ ਵਿੱਚੋਂ ਸਕਾਰਲੇਟ ਦੇ ਕੱਪੜੇ ਵੀ ਮਿਲ ਜਾਂਦੇ ਆ ਤੇ ਉਹਦੇ ਬੂਟ ਵੀ ਮਿਲਦੇ ਆ। ਤਾਂ ਇੱਥੋਂ ਇਹ ਕਲੀਅਰ ਹੁੰਦਾ ਕਿ ਸਕਾਰਲੇਟ ਨੂੰ ਪਹਿਲਾਂ ਉਸ ਜੰਗਲ ਦੇ ਵਿੱਚ ਜ਼ਬਰਦਸਤੀ ਲਿਜਾਂਦਾ ਗਿਆ, ਉੱਥੇ ਉਹਦੇ ਨਾਲ ਰੇਪ ਕੀਤਾ ਗਿਆ ਤੇ ਉਸ ਤੋਂ ਬਾਅਦ ਉਹਦਾ ਕਤਲ ਕਰਕੇ ਉਹਨੂੰ ਸਮੁੰਦਰ ਦੇ ਵਿੱਚ ਸਿੱਟ ਦਿੱਤਾ ਗਿਆ।
ਹੁਣ ਆ ਜਾਂਦਾ ਮਾਰਚ ਦੋ ਹਜ਼ਾਰ ਅੱਠ। ਮਾਰਚ ਦੋ ਹਜ਼ਾਰ ਅੱਠ ਦੇ ਵਿੱਚ ਦੂਸਰੇ ਪੋਸਟਮਾਰਟਮ ਦੀ ਰਿਪੋਰਟ ਨਿਕਲ ਆਉਂਦੀ ਆ ਤੇ ਉਸ ਪੋਸਟਮਾਰਟਮ ਦੀ ਰਿਪੋਰਟ ਦੇ ਅਕੋਰਡਿੰਗ ਸਕਾਰਲੇਟ ਦੇ ਨਾਲ ਰੇਪ ਕੀਤਾ ਗਿਆ ਤੇ ਇਸ ਤੋਂ ਇਲਾਵਾ ਸਕਾਰਲੇਟ ਦੀ ਬਾਡੀ ਦੇ ਅੰਦਰ ਬਹੁਤ ਸਾਰੀਆਂ ਡਰੱਗਸ ਦੀ ਮੌਜੂਦਗੀ ਹੁੰਦੀ ਆ। ਦੂਸਰੇ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੁਣ ਕਿਤੇ ਜਾ ਕੇ ਗੋਆ ਅਥਾਰਟੀਜ਼, ਗੋਆ ਪੁਲਿਸ ਐਕਟਿਵ ਹੁੰਦੀ ਆ ਤੇ ਇਸ ਕੇਸ ਦੇ ਬਾਰੇ ਦੇ ਵਿੱਚ ਕੁਝ ਕਰਨਾ ਸ਼ੁਰੂ ਕਰਦੀ ਆ। ਇੰਨੇ ਟਾਈਮ ਦੇ ਵਿੱਚ ਹੀ ਇੱਕ ਹੈਰਾਨੀਜਨਕ ਘਟਨਾ ਹੁੰਦੀ ਆ। ਇੱਕ ਹੋਰ ਟੂਰਿਸਟ ਸਾਹਮਣੇ ਆਉਂਦਾ ਤੇ ਉਹ ਕੀ ਆਈ ਵਿਟਨੈਸ ਬਣਦਾ। ਉਹ ਕਹਿੰਦਾ ਕਿ ਮੈਂ ਬਹੁਤ ਸਾਰੀਆਂ ਚੀਜ਼ਾਂ ਆਪਣੇ ਅੱਖੀਂ ਦੇਖੀਆਂ ਨੇ ਤੇ ਇਹ ਟੂਰਿਸਟ ਵੀ ਇੰਗਲੈਂਡ ਤੋਂ ਹੀ ਆਇਆ ਹੋਇਆ ਮਾਈਕਲ ਮੈਨੀਅਨ ਨਾਮ ਦਾ ਇਨਸਾਨ ਆ। ਬਹੁਤ ਇਤਫਾਕੀਆ ਗੱਲ ਆ ਕਿ ਜਿਸ ਸਤਾਰਾਂ ਤੇ ਅਠਾਰਾਂ ਤਰੀਕ ਦੀ ਦਰਮਿਆਨੀ ਰਾਤ ਨੂੰ ਤੇ ਸਪੈਸ਼ਲੀ ਇੱਕ ਵਜੇ ਤੋਂ ਲੈ ਕੇ ਪੰਜ ਜਾਂ ਛੇ ਵਜੇ ਦੇ ਦਰਮਿਆਨ ਜਦੋਂ ਦੀ ਡਿਟੇਲ ਗੋਆ ਪੁਲਿਸ ਨੂੰ ਤੇ ਫਾਇਓਨਾ ਨੂੰ ਚਾਹੀਦੀ ਆ, ਮਾਈਕਲ ਮੈਨੀਅਨ ਉਸ ਪੂਰੇ ਟਾਈਮ ਦੇ ਦੌਰਾਨ ਸਕਾਰਲੇਟ ਦੇ ਬਹੁਤ ਹੀ ਨੇੜੇ ਮੌਜੂਦ ਰਹਿੰਦੇ ਆ। ਮਾਈਕਲ ਆਪਣੇ ਬਿਆਨ ਦੇ ਵਿੱਚ ਪੁਲਿਸ ਨੂੰ ਇਹ ਦੱਸਦੇ ਆ ਕਿ ਤਕਰੀਬਨ ਸਵੇਰ ਦੇ ਤਿੰਨ ਵੱਜ ਚੁੱਕੇ ਸੀ, ਮੈਂ ਇੱਕ ਬਾਰ ਦੇ ਅੰਦਰ ਬੈਠ ਕੇ ਉਸ ਟਾਈਮ ਦੇ ਉੱਪਰ ਸ਼ਰਾਬ ਪੀ ਰਿਹਾ ਸੀ ਤਾਂ ਮੇਰੀ ਨਿਗਾਹ ਪੈਂਦੀ ਆ ਸਕਾਰਲੇਟ ਦੇ ਉੱਪਰ। ਸਕਾਰਲੇਟ ਨੇ ਬਹੁਤ ਜ਼ਿਆਦਾ ਉਸ ਟਾਈਮ ਤੱਕ ਨਸ਼ਾ ਕੀਤਾ ਹੋਇਆ ਸੀ। ਉਹਦੀ ਹਾਲਤ ਇੰਨੀ ਕੁ ਬੁਰੀ ਸੀ ਕਿ ਉਹਦੇ ਤੋਂ ਸਹੀ ਤਰ੍ਹਾਂ ਦੇ ਨਾਲ ਚੱਲਿਆ ਵੀ ਨਹੀਂ ਜਾ ਰਿਹਾ ਸੀ, ਖੜਾ ਵੀ ਨਹੀਂ ਹੋਇਆ ਜਾ ਰਿਹਾ ਸੀ ਤੇ ਉਹ ਉੱਥੇ ਹੀ ਬੀਚ ਦੇ ਉੱਪਰ ਹੀ ਡਿੱਗ ਪੈਂਦੀ ਆ। ਤਾਂ ਉਸ ਬਾਰ ਦੇ ਅੰਦਰੋਂ ਕੁਝ ਲੋਕ ਜਾਂਦੇ ਆ ਤੇ ਸਕਾਰਲੇਟ ਨੂੰ ਸਹਾਰਾ ਦੇ ਕੇ ਉਠਾਉਂਦੇ ਆ ਤੇ ਉਹਨੂੰ ਅੰਦਰ ਲਿਆ ਕੇ ਇੱਕ ਕੁਰਸੀ ਦੇ ਉੱਪਰ ਬਿਠਾ ਦਿੰਦੇ ਆ। ਇੰਨੇ ਟਾਈਮ ਦੇ ਵਿੱਚ ਹੀ ਕੁਝ ਇੰਡੀਅਨ ਲੜਕੇ ਆਉਂਦੇ ਆ ਤੇ ਉਹ ਸਕਾਰਲੇਟ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਉਹਦੇ ਨੇੜੇ ਜਾਣ ਦੀ ਕੋਸ਼ਿਸ਼ ਕਰਦੇ ਆ ਤੇ ਮਾਈਕਲ ਕਹਿੰਦੇ ਆ ਕਿ ਮੈਂ ਉਹਨਾਂ ਨੂੰ ਇਸ ਚੀਜ਼ ਤੋਂ ਮਨਾ ਕਰ ਦਿੰਦਾ। ਮੈਂ ਉਹਨਾਂ ਨੂੰ ਕਹਿੰਦਾ ਕਿ ਉਹਦੀ ਹਾਲਤ ਖਰਾਬ ਆ, ਉਹ ਇਸ ਕੰਡੀਸ਼ਨ ਵਿੱਚ ਨਹੀਂ ਹੈਗੀ ਤੁਹਾਡੇ ਨਾਲ ਗੱਲ ਕਰ ਸਕੇ, ਉਹਨੂੰ ਥੋੜੀ ਦੇਰ ਲਈ ਇਕੱਲਾ ਛੱਡ ਦਿਓ। ਉਸ ਤੋਂ ਬਾਅਦ ਮਾਈਕਲ ਕਹਿੰਦੇ ਕਿ ਮੇਰਾ ਧਿਆਨ ਸਕਾਰਲੇਟ ਤੋਂ ਹਟ ਜਾਂਦਾ ਤੇ ਮੈਂ ਆਪਣੀ ਸ਼ਰਾਬ ਜਾਂ ਆਪਣੇ ਧਿਆਨ ਦੇ ਵਿੱਚ ਮਗਨ ਹੋ ਜਾਂਦਾ। ਕਮ ਸੇ ਕਮ ਵੀਹ ਮਿੰਟ ਹੋਰ ਲੰਘੇ ਹੋਣਗੇ ਤਾਂ ਮੈਂ ਦੇਖਦਾ ਕਿ ਸਕਾਰਲੇਟ ਹੁਣ ਉਸ ਕੁਰਸੀ ਤੋਂ ਉੱਠ ਚੁੱਕੀ ਆ, ਉਹ ਮੇਰੇ ਤੋਂ ਕੋਈ ਬਹੁਤ ਦੂਰ ਇੱਕ ਕਾਰਨਰ ਦੀ ਕੁਰਸੀ ਦੇ ਉੱਪਰ ਬੈਠੀ ਆ ਤੇ ਉਹਦੇ ਆਲੇ ਦੁਆਲੇ ਬੈਠੇ ਨੇ ਦੋ ਇੰਡੀਅਨ ਲੜਕੇ। ਇਸ ਤੋਂ ਕੁਝ ਟਾਈਮ ਤੋਂ ਬਾਅਦ ਸਕਾਰਲੇਟ ਇਹਨਾਂ ਹੀ ਦੋ ਲੜਕਿਆਂ ਦੇ ਨਾਲ ਬਾਰ ਦੇ ਵਿੱਚੋਂ ਬਾਹਰ ਚਲੀ ਜਾਂਦੀ ਆ ਤੇ ਇੱਥੇ ਮਾਈਕਲ ਕੋਈ ਦਖਲਅੰਦਾਜ਼ੀ ਨਹੀਂ ਕਰਦੇ। ਕੁਝ ਟਾਈਮ ਹੋਰ ਲੰਘਣ ਦੇ ਉੱਪਰ ਮਾਈਕਲ ਵੀ ਉਸ ਬਾਰ ਦੇ ਵਿੱਚੋਂ ਉੱਠਦੇ ਆ ਤੇ ਆਪਣੇ ਹੋਟਲ ਵੱਲ ਨੂੰ ਚੱਲ ਪੈਂਦੇ ਆ। ਇਸ ਤੋਂ ਅੱਗੇ ਮਾਈਕਲ ਨੇ ਇਹ ਬਿਆਨ ਦਿੱਤਾ ਕਿ ਜਦੋਂ ਮੈਂ ਹਾਲੇ ਸਕੂਟਰ ਪਾਰਕਿੰਗ ਵੱਲ ਜਾ ਰਿਹਾ ਸੀ ਤਾਂ ਮੈਂ ਰਸਤੇ ਦੇ ਵਿੱਚ ਦੇਖਦਾ ਕਿ ਝਾੜੀਆਂ ਦੇ ਪਿਛਲੇ ਪਾਸੇ ਦੇ ਉੱਪਰ ਉਹਨਾਂ ਦੇ ਵਿੱਚੋਂ ਇੱਕ ਲੜਕਾ ਸਕਾਰਲੇਟ ਦੇ ਨਾਲ ਸਰੀਰਕ ਸੰਬੰਧ ਬਣਾ ਰਿਹਾ ਵਾ, ਪਰ ਸਕਾਰਲੇਟ ਦੀ ਤਰਫੋਂ ਮੈਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰਤੀਕਿਰਿਆ ਨਹੀਂ ਦਿਖੀ ਕਿਉਂਕਿ ਉਹ ਇਸ ਦਾ ਵਿਰੋਧ ਨਹੀਂ ਕਰ ਰਹੀ ਸੀ। ਤਾਂ ਮੈਂ ਚੁੱਪਚਾਪ ਆਪਣੇ ਸਕੂਟਰ ਦੇ ਉੱਪਰ ਬੈਠ ਕੇ ਆਪਣੇ ਹੋਟਲ ਚਲਾ ਗਿਆ। ਇਸ ਤੋਂ ਬਾਅਦ ਇਹਨਾਂ ਦੋਨੇ ਇੰਡੀਅਨ ਲੜਕਿਆਂ ਦੀ ਸ਼ਨਾਖਤ ਹੁੰਦੀ ਆ। ਇਹਨਾਂ ਦੇ ਵਿੱਚੋਂ ਇੱਕ ਹੁੰਦਾ ਅਠਾਈ ਸਾਲ ਦਾ ਸੈਮਸਨ ਡਿਸੂਜ਼ਾ ਤੇ ਦੂਸਰਾ ਹੈ ਉਨਤਾਲੀ ਸਾਲ ਦਾ ਪਲੈਸੀਡੋ ਕਰਵਾਲੋ। ਜੂਨ ਦੋ ਹਜ਼ਾਰ ਅੱਠ ਦੇ ਵਿੱਚ ਫਾਈਨਲੀ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਪਰ ਹਾਲੇ ਵੀ ਇਸ ਤੋਂ ਬਾਅਦ ਪੂਰੇ ਦੋ ਸਾਲ ਦਾ ਟਾਈਮ ਲੱਗ ਜਾਂਦਾ ਜਦੋਂ ਪੁਲਿਸ ਅਦਾਲਤ ਦੇ ਵਿੱਚ ਇਹਨਾਂ ਦੋਨਾਂ ਦੇ ਅਗੇਂਸਟ ਕੇਸ ਨੂੰ ਦਾਇਰ ਕਰਦੀ ਆ। ਮਾਰਚ ਦੋ ਹਜ਼ਾਰ ਦਸ ਦੇ ਵਿੱਚ ਕੋਰਟ ਦੇ ਵਿੱਚ ਇਹ ਕੇਸ ਸਟਾਰਟ ਹੁੰਦਾ। ਪੁਲਿਸ ਤਕਰੀਬਨ ਤੀਹ ਲੋਕਾਂ ਤੋਂ ਅਲੱਗ-ਅਲੱਗ ਬਿਆਨ ਦਰਜ ਕਰਵਾਉਂਦੀ ਆ। ਇਹ ਤੀਹ ਉਹ ਲੋਕ ਸੀਗੇ ਜਿਨ੍ਹਾਂ ਨੇ ਇੱਕ ਵਜੇ ਤੋਂ ਲੈ ਕੇ ਪੰਜ ਜਾਂ ਛੇ ਵਜੇ ਦੇ ਵਿਚਕਾਰ ਸਕਾਰਲੇਟ ਨੂੰ ਅੰਜੁਨਾ ਬੀਚ ਦੇ ਉੱਪਰ ਦੇਖਿਆ ਸੀ। ਇਹਨਾਂ ਦੇ ਵਿੱਚ ਵਾਪਸ ਮਾਈਕਲ ਵੀ ਹੁੰਦੇ ਆ ਤੇ ਉਹ ਰੂਬੀ ਨਾਮ ਦੀ ਲੜਕੀ ਵੀ ਹੁੰਦੀ ਆ। ਇਹਨਾਂ ਦੋਨਾਂ ਤੋਂ ਇਲਾਵਾ ਅਲੱਗ-ਅਲੱਗ ਬਾਰਸ, ਅਲੱਗ-ਅਲੱਗ ਰੈਸਟੋਰੈਂਟ ਦੇ ਵਿੱਚ ਕੰਮ ਕਰਨ ਵਾਲੇ ਜਾਂ ਉੱਥੇ ਉਸ ਟਾਈਮ ਬੈਠ ਕੇ ਸ਼ਰਾਬ ਪੀਣ ਵਾਲੇ ਬਹੁਤ ਸਾਰੇ ਲੋਕ ਵੀ ਹੁੰਦੇ ਆ। ਪਰ ਕਿਉਂਕਿ ਇਹਨਾਂ ਵਿੱਚੋਂ ਜ਼ਿਆਦਾਤਰ ਲੋਕ ਉਸ ਟਾਈਮ ਦੇ ਉੱਪਰ ਖੁਦ ਹੀ ਸ਼ਰਾਬੀ ਹਾਲਤ ਵਿੱਚ ਸੀਗੇ, ਨਸ਼ੇ ਵਿੱਚ ਸੀ, ਤਾਂ ਅਦਾਲਤ ਇਹਨਾਂ ਦੇ ਬਿਆਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਤਵੱਜੋ ਨਹੀਂ ਦਿੰਦੀ। ਇਹਨਾਂ ਸਾਰਿਆਂ ਨੂੰ ਮੁੱਢੋਂ ਹੀ ਰੱਦ ਕਰ ਦਿੱਤਾ ਜਾਂਦਾ। ਕੇਸ ਆਪਣੀ ਟਿਪੀਕਲ ਇੰਡੀਅਨ ਰਫ਼ਤਾਰ ਦੇ ਨਾਲ ਚੱਲਦਾ ਰਿਹਾ। ਮਾਈਕਲ ਉੱਥੇ ਦੋ ਹਜ਼ਾਰ ਬਾਰਾਂ ਤੱਕ ਰੁਕੇ ਰਹਿੰਦੇ ਆ। ਜਿੰਨੀ ਵਾਰ ਵੀ ਅਦਾਲਤ ਦੇ ਵਿੱਚ ਕਾਰਵਾਈ ਹੁੰਦੀ ਆ, ਮਾਈਕਲ ਉੱਥੇ ਪਹੁੰਚਦੇ ਆ, ਆਪਣੇ ਬਿਆਨ ਦਰਜ ਕਰਵਾਉਂਦੇ ਆ। ਪਰ ਫਾਈਨਲੀ ਸੰਨ ਦੋ ਹਜ਼ਾਰ ਬਾਰਾਂ ਦੇ ਵਿੱਚ ਉਹ ਗੋਆ ਨੂੰ ਛੱਡ ਕੇ ਵਾਪਸ ਆਪਣੇ ਕੰਟਰੀ ਇੰਗਲੈਂਡ ਚਲੇ ਜਾਂਦੇ ਆ। ਉਹਨਾਂ ਦੇ ਜਾਣ ਤੋਂ ਬਾਅਦ ਅਦਾਲਤ ਫਿਰ ਤੋਂ ਮਾਈਕਲ ਨੂੰ ਇੰਡੀਆ ਵਾਪਸ ਬੁਲਾਉਂਦੀ ਆ ਕਿ ਉਹ ਇੱਕ ਵਾਰੀ ਫੇਰ ਆ ਕੇ ਆਪਣੇ ਬਿਆਨ ਦਰਜ ਕਰਵਾਉਣ, ਪਰ ਇਸ ਵਾਰ ਮਾਈਕਲ ਇਸ ਤੋਂ ਸਾਫ਼ ਮਨਾ ਕਰ ਦਿੰਦੇ ਆ। ਤਾਂ ਅਦਾਲਤ ਉਹਨਾਂ ਦੇ ਪਿਛਲੇ ਬਿਆਨਾਂ ਨੂੰ ਵੀ ਸਿਰਫ ਇਸ ਗੱਲ ਦੇ ਉੱਪਰ, ਕੰਟੈਂਪਟ ਆਫ ਕੋਰਟ ਦੇ ਆਧਾਰ ਦੇ ਉੱਪਰ ਬਿਲਕੁਲ ਰੱਦ ਕਰ ਦਿੰਦੀ ਆ, ਕਿਉਂਕਿ ਉਹਨਾਂ ਨੇ ਕੋਰਟ ਦੇ ਹੁਕਮ ਨੂੰ ਨਹੀਂ ਮੰਨਿਆ। ਤਾਂ ਇਸ ਕਰਕੇ ਕੋਰਟ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੇ ਨਾਲ ਇਸ ਕੇਸ ਦੇ ਵਿੱਚ ਗਵਾਹ ਦੇ ਤੌਰ ਦੇ ਉੱਪਰ ਨਹੀਂ ਮੰਨ ਸਕਦੀ। ਪਰ ਹੁਣ ਇੱਥੇ ਗੋਆ ਪੁਲਿਸ, ਜਿਹੜੀ ਪਹਿਲਾਂ ਬਿਲਕੁਲ ਹੀ ਹੱਥ ਦੇ ਉੱਪਰ ਹੱਥ ਰੱਖ ਕੇ ਬੈਠੀ ਸੀ ਤੇ ਇਸ ਕੇਸ ਨੂੰ ਉਹਨਾਂ ਨੇ ਕੁਝ ਮਿੰਟਾਂ ਦੇ ਵਿੱਚ ਹੀ ਕਲੋਜ਼ ਕਰਤਾ ਸੀ, ਹੁਣ ਉਹ ਇਸ ਕੇਸ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਐਕਟਿਵ ਹੋ ਜਾਂਦੀ ਆ ਤੇ ਆਪਣੇ ਕੁਝ ਅਧਿਕਾਰੀਆਂ ਨੂੰ ਮਾਈਕਲ ਨੂੰ ਮਿਲਣ ਦੇ ਲਈ ਲੰਡਨ ਭੇਜਦੀ ਆ। ਹੁਣ ਭਾਵੇਂ ਅਦਾਲਤ ਨੇ ਮਾਈਕਲ ਦੁਆਰਾ ਦਿੱਤੇ ਹੋਏ ਕਿਸੇ ਵੀ ਬਿਆਨ ਨੂੰ ਮੰਨਣ ਤੋਂ ਮਨਾ ਕੀਤਾ, ਪਰ ਫਿਰ ਵੀ ਪੁਲਿਸ ਨੂੰ ਇੱਥੇ ਜਾ ਕੇ ਮਾਈਕਲ ਨੂੰ ਉਹਨਾਂ ਦੇ ਘਰ ਜਾ ਕੇ ਮਿਲਣ ਦੇ ਉੱਪਰ ਬਹੁਤ ਸਾਰੀਆਂ ਹੋਰ ਚੀਜ਼ਾਂ ਪਤਾ ਲੱਗਦੀਆਂ ਨੇ, ਜਿਹੜੀਆਂ ਕਿ ਮਾਈਕਲ ਉਸ ਟਾਈਮ ਗੋਆ ਵਿੱਚ ਰਹਿ ਕੇ ਪੁਲਿਸ ਨੂੰ ਨਹੀਂ ਦੱਸ ਸਕੇ, ਅਦਾਲਤ ਨੂੰ ਨਹੀਂ ਦੱਸ ਸਕੇ। ਬਾਅਦ ਦੇ ਵਿੱਚ ਉਹਨਾਂ ਨੇ ਇਹਨਾਂ ਪੁਲਿਸ ਅਧਿਕਾਰੀਆਂ ਨੂੰ ਕਿਹਾ, ਕਿਉਂਕਿ ਮੈਨੂੰ ਉੱਥੇ ਆਪਣੀ ਹੀ ਜਾਨ ਦਾ ਡਰ ਸੀਗਾ, ਇਸ ਕਰਕੇ ਮੈਂ ਬਹੁਤ ਸਾਰੀਆਂ ਚੀਜ਼ਾਂ ਲੁਕੋ ਕੇ ਰੱਖੀਆਂ, ਪਰ ਹੁਣ ਕਿਉਂਕਿ ਉਹ ਗੋਆ ਤੋਂ ਬਹੁਤ ਦੂਰ ਨੇ, ਆਪਣੇ ਘਰ ਨੇ, ਤਾਂ ਹੁਣ ਉਹ ਖੁੱਲ੍ਹ ਕੇ ਇਹਨਾਂ ਚੀਜ਼ਾਂ ਦੇ ਬਾਰੇ 'ਚ ਬੋਲਦੇ ਨੇ।
ਇਸ ਕੇਸ ਦੇ ਵਿੱਚ ਜੋ ਇਨਸਾਨ ਨੂੰ ਮੁੱਖ ਦੋਸ਼ੀ ਪਾਇਆ ਗਿਆ, ਅਠਾਈ ਸਾਲ ਦਾ ਸੈਮਸਨ ਡਿਸੂਜ਼ਾ। ਮਾਈਕਲ ਉਹਦੇ ਬਾਰੇ ਕਹਿੰਦੇ ਨੇ ਕਿ ਮੈਂ ਸੈਮਸਨ ਨੂੰ ਬਹੁਤ ਚੰਗੀ ਤਰ੍ਹਾਂ ਤੋਂ ਜਾਣਦਾ ਤੇ ਬਹੁਤ ਸਾਲਾਂ ਤੋਂ ਜਾਣਦਾ। ਈਵਨ ਜਦੋਂ ਮੈਂ ਪਹਿਲੀ ਵਾਰ ਇੰਡੀਆ ਆਇਆ ਸੀ ਤਾਂ ਮੈਂ ਸੈਮਸਨ ਦੇ ਘਰੇ ਹੀ ਰੁਕਿਆ। ਅੱਗੇ ਉਹ ਕਹਿੰਦੇ ਨੇ ਕਿ ਸੈਮਸਨ ਅਸਲ ਦੇ ਵਿੱਚ ਕੋਈ ਇੰਨਾ ਸਾਊ ਸ਼ਰੀਫ ਇਨਸਾਨ ਨਹੀਂ ਹੈ, ਉਹਦਾ ਗੋਆ ਦੇ ਇਹਨਾਂ ਬੀਚਾਂ ਦੇ ਉੱਪਰ, ਖਾਸ ਕਰ ਅੰਜੁਨਾ ਬੀਚ ਦੇ ਉੱਪਰ ਬਹੁਤ ਜ਼ਿਆਦਾ ਦਬਦਬਾ ਤੇ ਉਹ ਇੱਕ ਖਤਰਨਾਕ ਆਦਮੀ ਹੈ। ਉਸ ਦਿਨ ਵੀ ਮੈਂ ਸਿਰਫ ਇੱਕ ਵਾਰ ਸੈਮਸਨ ਨੂੰ ਰੋਕਿਆ ਆਪਣੀ ਪੁਰਾਣੀ ਜਾਣ ਪਛਾਣ ਹੋਣ ਦੇ ਕਰਕੇ, ਤੇ ਮੈਂ ਉਹਨੂੰ ਇਹ ਕਿਹਾ ਕਿ ਇਹ ਲੜਕੀ ਬਹੁਤ ਛੋਟੀ ਉਮਰ ਦੀ ਆ, ਬਹੁਤ ਜ਼ਿਆਦਾ ਨਸ਼ੇ ਵਿੱਚ ਆ ਤੇ ਤੈਨੂੰ ਇਹਨੂੰ ਇਕੱਲੇ ਛੱਡ ਦੇਣਾ ਚਾਹੀਦਾ। ਪਰ ਸੈਮਸਨ ਇੰਨੀ ਗੱਲ ਸੁਣ ਕੇ ਬਹੁਤ ਬੁਰੀ ਤਰ੍ਹਾਂ ਦੇ ਨਾਲ ਮੇਰੇ ਉੱਪਰ ਭੜਕਿਆ ਤੇ ਮੈਂ ਉਸੇ ਟਾਈਮ ਹੀ ਇਸ ਪੂਰੇ ਸੀਨ ਤੋਂ ਆਪਣਾ ਪਾਸਾ ਵੱਟ ਲਿਆ। ਅਗਲੀ ਚੀਜ਼ ਮਾਈਕਲ ਇੱਥੇ ਇਹ ਕਹਿੰਦੇ ਆ ਕਿ ਜਦੋਂ ਮੈਂ ਪਾਰਕਿੰਗ ਦੇ ਵੱਲ ਜਾ ਰਿਹਾ ਸੀ ਆਪਣਾ ਸਕੂਟਰ ਲੈਣ ਦੇ ਲਈ, ਤਾਂ ਮੈਂ ਉੱਥੇ ਸੈਮਸਨ ਨੂੰ ਸਕਾਰਲੇਟ ਦੇ ਨਾਲ ਜ਼ਬਰਦਸਤੀ ਕਰਦੇ ਹੋਏ ਦੇਖਿਆ, ਪਰ ਜਦੋਂ ਮੈਂ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਸੈਮਸਨ ਨੇ ਮੈਨੂੰ ਫੇਰ ਉੱਥੋਂ ਜਾਨ ਤੋਂ ਮਾਰਨ ਦਾ ਡਰਾਵਾ ਦਿੱਤਾ। ਮੈਂ ਚੁੱਪਚਾਪ ਆਪਣੇ ਸਕੂਟਰ ਦੇ ਉੱਪਰ ਬੈਠ ਕੇ ਉੱਥੋਂ ਨਿਕਲ ਗਿਆ। ਹੁਣ ਇਹ ਬਿਆਨ ਆਪਣੇ ਆਪ ਦੇ ਵਿੱਚ ਬਹੁਤ ਹੀ ਜ਼ਿਆਦਾ ਅਜੀਬ ਨੇ। ਪਹਿਲੀ ਚੀਜ਼ ਇਹ ਹੈ, ਇਹ ਉਹੀ ਇਨਸਾਨ ਆ ਜਿਹਨੇ ਇਸ ਤੋਂ ਬਹੁਤ ਜ਼ਿਆਦਾ ਵੱਖਰੀ ਕਿਸਮ ਦੇ ਬਿਆਨ ਦਿੱਤੇ ਸੀ ਇੰਡੀਆ ਦੀ ਅਦਾਲਤ ਦੇ ਵਿੱਚ। ਇਸ ਟਾਈਮ ਦੇ ਉੱਪਰ ਇਹ ਆਦਮੀ ਸ਼ਰੇਆਮ ਆਪਣੇ ਆਪ ਨੂੰ ਇੱਕ ਪੂਰੀ ਤਰ੍ਹਾਂ ਦੇ ਨਾਲ ਡਰਪੋਕ ਇਨਸਾਨ ਸਾਬਿਤ ਕਰ ਰਿਹਾ ਵਾ। ਤੇ ਇਸ ਚੀਜ਼ ਦੇ ਸਾਹਮਣੇ ਆਉਣ ਤੋਂ ਬਾਅਦ ਫਿਓਨਾ ਪਬਲਿਕਲੀ ਮੀਡੀਆ ਦੇ ਵਿੱਚ ਮਾਈਕਲ ਨੂੰ ਬਹੁਤ ਜ਼ਿਆਦਾ ਭੰਡਦੇ ਆ ਤੇ ਉਹਨੂੰ ਸ਼ਰੇਆਮ ਇੱਕ ਬਹੁਤ ਹੀ ਡਰਪੋਕ ਇਨਸਾਨ ਬੋਲਦੇ ਵੀ ਆ। ਉਧਰ ਵਾਪਸ ਇੰਡੀਆ ਦੇ ਵਿੱਚ ਇਹ ਕੇਸ ਹੋਰ ਕੇਸਾਂ ਦੀ ਤਰ੍ਹਾਂ ਅਦਾਲਤ ਦੇ ਵਿੱਚ ਫਾਈਲਾਂ ਦੇ ਢੇਰ ਦੇ ਵਿੱਚ ਗੁੰਮ ਹੋਇਆ, ਆਪਣੀ ਚਾਲ ਚੱਲਦਾ ਜਾ ਰਿਹਾ। ਇਸ ਕੇਸ ਦੇ ਵਿੱਚ ਅੱਗੇ ਹੋਰ ਕੁਝ ਵੀ ਹੋਣ ਦੇ ਵਿੱਚ ਅੱਠ ਸਾਲ ਹੋਰ ਨਿਕਲ ਜਾਂਦੇ ਆ। ਇੰਨੇ ਦੇ ਦਰਮਿਆਨ ਬਹੁਤ ਸਾਰੇ ਡਿਟੈਕਟਿਵ, ਬਹੁਤ ਸਾਰੇ ਪੁਲਿਸ ਅਫੀਸਰ, ਬਹੁਤ ਸਾਰੇ ਜੱਜ ਬਦਲ ਜਾਂਦੇ ਆ। ਫਾਈਨਲੀ ਸਤੰਬਰ ਦੋ ਹਜ਼ਾਰ ਸੋਲਾਂ ਨੂੰ ਇਸ ਕੇਸ ਦਾ ਫੈਸਲਾ ਆਉਂਦਾ, ਪਰ ਫਿਓਨਾ ਦੇ ਲਈ ਇੱਕ ਬਹੁਤ ਹੀ ਬੁਰੀ ਖਬਰ ਆ। ਦੋਨੇ ਹੀ ਮੁੱਖ ਦੋਸ਼ੀਆਂ ਨੂੰ, ਸੈਮਸਨ ਡਿਸੂਜ਼ਾ ਤੇ ਪਲਾਸੀਓ ਕਰਵਾਲੋ, ਇਹਨਾਂ ਦੋਨਾਂ ਨੂੰ ਸਬੂਤਾਂ ਦੇ ਨਾ ਹੋਣ ਦੇ ਕਾਰਨ ਬਾ ਇੱਜ਼ਤ ਇਸ ਕੇਸ ਚੋਂ ਬਰੀ ਕਰ ਦਿੰਦੀ ਆ। ਪਰ ਫਿਓਨਾ ਦੀ ਲੜਾਈ ਹਾਲੇ ਖਤਮ ਨਹੀਂ ਹੋਈ। ਉਹ ਇੱਥੇ ਇੰਡੀਅਨ ਅਦਾਲਤ ਨੂੰ, ਇੰਡੀਆ ਦੀ ਪੁਲਿਸ ਨੂੰ ਕਰਪਟ ਕਹਿ ਕੇ ਭੰਡਦੇ ਆ ਤੇ ਆਪਣੇ ਇਸ ਕੇਸ ਨੂੰ ਇੰਡੀਆ ਦੀ ਸੁਪਰੀਮ ਕੋਰਟ ਤੱਕ ਲੈ ਕੇ ਜਾਂਦੇ ਆ। ਇਹ ਗੱਲ ਹੈ ਫਰਵਰੀ ਦੋ ਹਜ਼ਾਰ ਸਤਾਰਾਂ ਦੀ। ਫਾਈਨਲੀ ਜਦੋਂ ਇਹ ਕੇਸ ਸੁਪਰੀਮ ਕੋਰਟ ਦੇ ਵਿੱਚ ਚੱਲਦਾ ਵਾ ਤਾਂ ਹੁਣ ਇੱਕ ਨਵਾਂ ਆਈ ਵਿਟਨੈਸ ਸਾਹਮਣੇ ਆਉਂਦਾ ਵਾ। ਉਸੇ ਹੀ ਬਾਰ ਦੇ ਵਿੱਚ ਬਾਊਂਸਰ ਦਾ ਕੰਮ ਕਰਨ ਵਾਲਾ ਮੁਰਲੀ ਸਾਗਰ। ਮੁਰਲੀ ਸਾਗਰ ਨੇ ਮਾਈਕਲ ਵੱਲੋਂ ਬੋਲੀਆਂ ਹੋਈਆਂ ਸਾਰੀਆਂ ਗੱਲਾਂ ਦੇ ਉੱਪਰ ਹਾਮੀ ਭਰੀ ਕਿ ਬਿਲਕੁਲ ਚੀਜ਼ਾਂ ਇਸੇ ਤਰ੍ਹਾਂ ਹੀ ਹੋਈਆਂ ਨੇ ਤੇ ਸਕਾਰਲੇਟ ਨੂੰ ਉਸ ਬਾਰ ਦੇ ਵਿੱਚੋਂ ਪੰਜ ਵਜੇ ਦੇ ਤਕਰੀਬਨ ਲੈ ਕੇ ਜਾਣ ਵਾਲਾ ਹੋਰ ਕੋਈ ਨਹੀਂ, ਸੈਮਸਨ ਸੀ। ਇਸ ਤੋਂ ਇਲਾਵਾ ਕਿਉਂਕਿ ਸਕਾਰਲੇਟ ਨੇ ਆਪਣੀ ਜ਼ਿੰਦਗੀ ਦੇ ਅਖੀਰਲੇ ਚਾਲੀ ਪੰਤਾਲੀ ਦਿਨ ਇਸੇ ਹੀ ਬੀਚ ਦੇ ਉੱਪਰ ਬਿਤਾਏ, ਇਹਨਾਂ ਹੀ ਬਾਰਸ, ਇਹਨਾਂ ਲੋਕਲ ਲੋਕਾਂ ਦੇ ਨਾਲ ਗੱਲਬਾਤ ਕਰਦੇ ਹੋਏ, ਤਾਂ ਇਸ ਕਰਕੇ ਉਹਨੂੰ ਤਕਰੀਬਨ ਸਾਰੇ ਲੋਕ ਜਾਣਦੇ ਸੀ। ਉਹਨਾਂ ਦੇ ਵਿੱਚੋਂ ਮੁਰਲੀ ਸਾਗਰ ਵੀ ਇੱਕ ਸੀ। ਤਾਂ ਮੁਰਲੀ ਸਾਗਰ ਨੇ ਅੱਗੇ ਬੋਲਿਆ ਕਿ ਇੱਕ ਟਾਈਮ ਦੇ ਉੱਪਰ ਤਕਰੀਬਨ ਸਾਢੇ ਤਿੰਨ ਵਜੇ ਸਕਾਰਲੇਟ ਮੇਰੇ ਕੋਲ ਆਉਂਦੀ ਆ ਤੇ ਮੈਨੂੰ ਆ ਕੇ ਇਹ ਕਹਿੰਦੀ ਆ, ਕਿਉਂਕਿ ਮੇਰੀ ਸ਼ਿਫਟ ਸਵੇਰ ਦੇ ਛੇ ਵਜੇ ਖਤਮ ਹੁੰਦੀ ਆ, ਤਾਂ ਉਹਨੇ ਮੈਨੂੰ ਕਿਹਾ ਕਿ ਜਦੋਂ ਤੇਰੀ ਸ਼ਿਫਟ ਛੇ ਵਜੇ ਖਤਮ ਹੋਊਗੀ ਤਾਂ ਤੂੰ ਉਸ ਟਾਈਮ ਦੇ ਉੱਪਰ ਮੈਨੂੰ ਇੱਥੋਂ ਲੈ ਜੀਂ, ਕਿਉਂਕਿ ਉਹਦੀ ਹਾਲਤ ਨਹੀਂ ਸੀਗੀ ਖੁਦ ਇਕੱਲੀ ਉੱਥੋਂ ਚਲੇ ਜਾਣ ਦੀ। ਉਸ ਤੋਂ ਬਾਅਦ ਮੁਰਲੀ ਸਾਗਰ ਆਪਣੇ ਕੰਮ ਦੇ ਵਿੱਚ ਬਿਜ਼ੀ ਹੋ ਜਾਂਦਾ ਤੇ ਉਹਨੇ ਟਾਈਮ ਦੇ ਦਰਮਿਆਨ ਹੀ ਉੱਥੋਂ ਸੈਮਸਨ ਡਿਸੂਜ਼ਾ ਤੇ ਪਲਾਸ਼ੀਓ ਕਰਵਾਲੋ ਸਕਾਰਲੇਟ ਨੂੰ ਉੱਥੋਂ ਲੈ ਜਾਂਦੇ ਆ। ਇਸ ਤੋਂ ਬਾਅਦ ਵੀ ਇਹ ਕੇਸ ਦੋ ਸਾਲ ਹੋਰ ਇਸੇ ਤਰ੍ਹਾਂ ਹੀ ਲਟਕਦਾ ਰਹਿੰਦਾ ਤੇ ਫਾਈਨਲੀ ਜੁਲਾਈ ਦੋ ਹਜ਼ਾਰ ਉੱਨੀ ਦੇ ਵਿੱਚ ਸੁਪਰੀਮ ਕੋਰਟ ਦਾ ਫੈਸਲਾ ਆਉਂਦਾ। ਸੈਮਸਨ ਡਿਸੂਜ਼ਾ ਨੂੰ ਸਕਾਰਲੇਟ ਦੇ ਨਾਲ ਬਲਾਤਕਾਰ ਤੇ ਕਤਲ ਦੇ ਮਾਮਲੇ ਦੇ ਵਿੱਚ ਦਸ ਸਾਲ ਦੀ ਕੈਦ ਹੁੰਦੀ ਆ, ਪਰ ਪਲਾਸ਼ੀਓ ਕਰਵਾਲੋ ਦੇ ਅਗੇਂਸਟ ਕੋਈ ਬਹੁਤ ਜ਼ਿਆਦਾ ਸਬੂਤ ਅਦਾਲਤ ਨੂੰ ਨਹੀਂ ਮਿਲਦੇ, ਇਸ ਕਰਕੇ ਉਹਨੂੰ ਬਾਇੱਜ਼ਤ ਬਰੀ ਕੀਤਾ ਜਾਂਦਾ। ਇਸ ਕੇਸ ਦੇ ਵਿੱਚ ਇੱਕ ਹੋਰ ਅਜੀਬ ਗੱਲ ਇਹ ਸੀਗੀ ਕਿ ਅਦਾਲਤ ਨੇ ਫਾਇਓਨਾ ਨੂੰ ਇਹ ਕਿਹਾ ਕਿ ਤੁਸੀਂ ਆਪਣੀ ਬੇਟੀ ਨੂੰ ਹਾਲੇ ਓਨਾ ਟਾਈਮ ਤੱਕ ਦਫਨਾ ਨਹੀਂ ਸਕਦੇ ਜਦੋਂ ਤੱਕ ਸਾਡੀ ਅਦਾਲਤ ਦੀ ਕਾਰਵਾਈ ਪੂਰੀ ਨਹੀਂ ਹੁੰਦੀ। ਤਾਂ ਪੰਦਰਾਂ ਸਾਲ ਦੀ ਸਕਾਰਲੇਟ ਪੂਰੇ ਚਾਰ ਸਾਲ ਤੱਕ ਇੰਡੀਆ ਦੇ ਇੱਕ ਹਸਪਤਾਲ ਦੇ ਵਿੱਚ ਵੇਟ ਕਰਦੀ ਰਹੀ ਕਿ ਕਦੋਂ ਉਹਨੂੰ ਵਾਪਸ ਉਹਦੇ ਆਪਣੇ ਦੇਸ਼ ਦੇ ਵਿੱਚ, ਉਹਦੀ ਆਪਣੀ ਧਰਤੀ ਦੇ ਉੱਪਰ ਲੈ ਕੇ ਜਾਇਆ ਜਾਊਗਾ ਤੇ ਉੱਥੇ ਉਹਨੂੰ ਉਸੇ ਮਿੱਟੀ ਦੇ ਵਿੱਚ ਦਫਨ ਕੀਤਾ ਜਾਊਗਾ। ਜੋ ਘਰ ਫਾਇਓਨਾ ਨੂੰ ਫਾਈਨਲੀ ਇੰਗਲੈਂਡ ਦੀ ਗਵਰਨਮੈਂਟ ਵੱਲੋਂ ਮਿਲਿਆ ਸੀਗਾ, ਉਸੇ ਘਰ ਦੇ ਵਿਹੜੇ ਦੇ ਵਿੱਚ ਇੱਕ ਛੋਟੀ ਜਿਹੀ ਸੈਰਾਮਨੀ ਦੇ ਵਿੱਚ, ਜਿਹਨੂੰ ਸਿਰਫ ਕੁਝ ਲੋਕਾਂ ਨੇ ਅਟੈਂਡ ਕੀਤਾ, ਪੰਦਰਾਂ ਸਾਲ ਦੀ ਸਕਾਰਲੇਟ ਨੂੰ ਉੱਥੇ ਦਫਨ ਕੀਤਾ ਜਾਂਦਾ, ਸਪੁਰਦੇ ਖਾਕ ਕਰ ਦਿੱਤਾ ਜਾਂਦਾ। ਪਰ ਇਹ ਕਹਾਣੀ ਬਹੁਤ ਹੋਰ ਵੀ ਐਂਗਲਾਂ ਤੋਂ ਬਹੁਤ ਜ਼ਿਆਦਾ ਅਜੀਬ ਆ। ਉਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਸਭ ਤੋਂ ਵੱਡਾ ਐਂਗਲ ਤਾਂ ਇਹੀ ਸੀਗਾ ਕਿ ਇੱਕ ਇੰਗਲੈਂਡ ਦੀ ਪੰਦਰਾਂ ਸਾਲ ਦੀ ਛੋਟੀ ਉਮਰ ਦੀ ਲੜਕੀ ਇੰਡੀਆ ਦੇ ਵਿੱਚ ਆਉਂਦੀ ਆ ਤੇ ਇੰਡੀਆ ਦੇ ਵਿੱਚ ਆ ਕੇ ਉਹਦੇ ਨਾਲ ਇੰਨਾ ਵੱਡਾ ਇੱਕ crime ਹੋ ਜਾਂਦਾ, ਉਹਦਾ ਬਲਾਤਕਾਰ ਵੀ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਉਹਦਾ ਕਤਲ ਵੀ ਕੀਤਾ ਜਾਂਦਾ। ਸਭ ਤੋਂ ਪਹਿਲਾਂ ਤਾਂ ਦੋ ਦੇਸ਼ਾਂ ਦੇ ਆਪਸ ਦੇ ਵਿੱਚ ਰਿਲੇਸ਼ਨਸ, ਪਰ ਉਸ ਤੋਂ ਵੀ ਬਾਅਦ ਇੱਕ ਹੋਰ ਡਿਬੇਟ ਜਾਂ ਇੱਕ ਹੋਰ ਮੁੱਦਾ ਜੋ ਇਸ ਕੇਸ ਤੋਂ ਬਾਅਦ ਭੜਕਿਆ, ਉਹ ਇਹ ਸੀਗਾ ਕਿਉਂਕਿ ਜਦੋਂ ਵੀ ਕਿਸੇ ਲੜਕੀ ਦੇ ਨਾਲ ਇਹ ਚੀਜ਼ਾਂ ਹੁੰਦੀਆਂ ਨੇ ਤਾਂ ਕੁਝ ਚੀਜ਼ਾਂ ਦਾ ਬਾਹਰ ਆਉਣਾ ਤਾਂ ਲਾਜ਼ਮੀ ਆ, ਲੋਕਾਂ ਦਾ ਗੁੱਸਾ ਫੁੱਟਣਾ ਤਾਂ ਲਾਜ਼ਮੀ ਆ, ਪਰ ਇਸ ਕੇਸ ਦੇ ਵਿੱਚ ਇੱਕ ਬਹੁਤ ਜ਼ਿਆਦਾ ਵੱਡੇ ਲੈਵਲ ਦੀ ਡਿਬੇਟ ਚੱਲਦੀ ਆ ਫਾਇਓਨਾ ਦੇ ਆਪਣੇ ਮਦਰਹੁੱਡ ਦੇ ਬਾਰੇ 'ਚ ਕਿ ਉਹ ਕਿਸ ਤਰ੍ਹਾਂ ਦੇ ਮਾਂ ਰਹੇ ਨੇ, ਕਿਉਂਕਿ ਪੂਰਾ ਕੇਸ ਇੰਗਲੈਂਡ ਤੇ ਇੰਡੀਆ ਦੋਨੇ ਦੇਸ਼ਾਂ ਦੇ ਮੀਡੀਆ ਦੇ ਵਿੱਚ ਬਹੁਤ ਜ਼ਿਆਦਾ ਉਛਲਿਆ, ਬਹੁਤ ਸਾਰੀਆਂ ਡਿਟੇਲ ਸਾਹਮਣੇ ਆਉਂਦੀਆਂ ਨੇ। ਤਾਂ ਇਹਨਾਂ ਡਿਟੇਲਸ ਦੇ ਵਿੱਚ ਨਾਲ ਦੀ ਨਾਲ ਹੀ ਬਹੁਤ ਸਾਰੀਆਂ ਨਿੱਜੀ ਜਾਣਕਾਰੀਆਂ ਫਾਇਓਨਾ ਦੇ ਜੀਵਨ ਦੇ ਬਾਰੇ ਦੇ ਵਿੱਚ ਵੀ ਆਉਂਦੀਆਂ ਨੇ। ਇੱਕ ਉਹ ਔਰਤ ਜਿਹੜੀ ਸ਼ਰਾਬ ਤੇ ਡਰੱਗਸ ਦੇ ਵਿੱਚ ਇੰਨੀ ਕੁ ਜ਼ਿਆਦਾ ਗਲਤਾਨ ਆ ਤੇ ਨਾਲ ਹੀ ਹੋਰ ਅਲੱਗ-ਅਲੱਗ ਮਰਦਾਂ ਦੇ ਨਾਲ ਉਹਦੇ ਇੰਨੇ ਕੁ ਜ਼ਿਆਦਾ ਸੰਬੰਧ ਆ, ਕਿ ਉਹਨੂੰ ਹੋਰ ਕਿਸੇ ਵੀ ਚੀਜ਼ ਦਾ ਕੋਈ ਫਿਕਰ ਨਹੀਂ, ਈਵਨ ਆਪਣੇ ਪੇਟੋਂ ਜੰਮੀ ਆਪਣੀ ਸੰਤਾਨ ਦਾ। ਉਹਨਾਂ ਨੇ ਕਦੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਚੰਗੀ ਸਿੱਖਿਆ ਨਹੀਂ ਦਿੱਤੀ, ਕਿਸੇ ਵੀ ਚੀਜ਼ ਤੋਂ ਰੋਕਿਆ ਨਹੀਂ। ਤਾਂ ਹੌਲੀ-ਹੌਲੀ ਕਰਕੇ ਉਹਨਾਂ ਦੇ ਬੱਚੇ ਵੀ ਉਸੇ ਰਸਤੇ ਦੇ ਉੱਪਰ ਚੱਲ ਪੈਂਦੇ ਆ। ਪਰ ਸਭ ਤੋਂ ਹੈਰਾਨੀ ਵਾਲੀ ਗੱਲ ਇਹ ਹੈ, ਆਪਣੇ ਘਰ ਤੋਂ ਇੰਨੀ ਦੂਰ ਆ ਕੇ ਆਪਣੀ ਬੇਟੀ ਨੂੰ, ਪੰਦਰਾਂ ਸਾਲ ਦੀ ਇੱਕ ਬੇਟੀ ਨੂੰ ਬਿਲਕੁਲ ਅਣਜਾਣ ਲੋਕਾਂ ਦੇ ਵਿੱਚ ਛੱਡ ਜਾਣਾ। ਮਤਲਬ ਫਿਓਨਾ ਖੁਦ ਆਪਣੇ ਆਪ ਵੀ ਲੋਕਾਂ ਦੇ ਲਈ ਇੱਕ ਬਹੁਤ ਵੱਡੀ ਬੁਝਾਰਤ ਬਣੇ। ਬਹੁਤ ਸਾਰੀਆਂ ਉਹਨਾਂ ਦੇ ਉੱਪਰ ਵੀ ਡਿਬੇਟਸ ਚੱਲੀਆਂ। ਤਾਂ ਇਹ ਸੀਗਾ ਜੀ ਪੂਰਾ ਦਾ ਪੂਰਾ ਇਹ ਕੇਸ। ਆਪਣੇ ਬਹੁਤ ਸਾਰੇ ਕੇਸਸ ਦੀ ਤਰ੍ਹਾਂ ਹੀ ਇੱਕ ਵਾਰੀ ਫੇਰ ਉਹੀ ਚੀਜ਼ ਫੇਰ ਆਉਂਦੀ ਆ, ਉਹੀ ਡਰੱਗਸ ਨੇ, ਉਹੀ ਸ਼ਰਾਬ ਆ ਜੋ ਜ਼ਿੰਦਗੀਆਂ ਨੂੰ ਬਰਬਾਦ ਕਰ ਦਿੰਦੀ ਆ। ਤੇ ਫੇਰ ਉਹੀ ਗੱਲ ਆ ਕਿ ਕਾਇਦੇ ਮੇ ਰਹੋਗੇ ਤਾਂ ਫਾਇਦੇ ਮੇ ਰਹੋਗੇ। ਤਾਂ ਇਹਦੇ ਨਾਲ ਹੀ ਮੇਰਾ ਇਹ ਵੀਡੀਓ ਖਤਮ ਹੁੰਦਾ ਜੀ, ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ ਨਾਲ।